ਇਸ ਵੀਡੀਓ ਦੇ ਵਿੱਚ ਦੋਸਤੋ ਤੁਸੀਂ ਸਿੱਖੋਗੇ ਘਰ ਬੈਠੇ passport apply ਕਰਨਾ, ਜਿਸ ਵਿੱਚ ਦੋਸਤੋ ਤੁਹਾਡਾ ਹੁਣ ਸਿਸਟਮ ਅਪਗ੍ਰੇਡ ਹੋ ਚੁੱਕਿਆ ਹੈ। ਜੇਕਰ ਦੋਸਤੋ ਤੁਸੀਂ ਹੁਣ ਨਵਾਂ passport apply ਕਰਨਾ ਹੈ, ਦੋਸਤੋ ਪਹਿਲਾਂ ਤੁਹਾਨੂੰ ਮਾਰਕ ਸ਼ੀਟ ਦੀ ਲੋੜ ਪੈਂਦੀ ਹੈ। ਟੈਂਥ ਦੀ ਮਾਰਕ ਸ਼ੀਟ ਹੋਵੇ, ਉਸ ਦੇ ਮੁਤਾਬਿਕ ਦੋਸਤੋ ਤੁਹਾਡਾ ਜਿਹੜਾ ਕਿ passport apply ਹੁੰਦਾ ਸੀ। ਲੇਕਿਨ ਦੋਸਤੋ ਹੁਣ ਤੁਹਾਨੂੰ ਟੈਂਥ ਦੀ ਮਾਰਕ ਸ਼ੀਟ ਦੀ ਲੋੜ ਨਹੀਂ ਹੈਗੀ। ਜੇਕਰ ਦੋਸਤੋ ਤੁਸੀਂ ਆਪਣਾ passport apply ਕਰਨਾ ਹੈ ਤਾਂ ਦੋਸਤੋ ਸਿੰਗਲ ਤੁਹਾਡੇ ਆਧਾਰ ਕਾਰਡ ਤੇ ਵੀ ਇਹ ਅਪਲਾਈ ਹੋ ਜਾਵੇਗਾ। ਤਾਂ ਦੋਸਤੋ ਅੱਜ ਦੀ ਇਸ ਵੀਡੀਓ ਦੇ ਵਿੱਚ ਅਪਲਾਈ ਤੋਂ ਲੈ ਕੇ ਤੁਸੀਂ ਅਪਾਇੰਟਮੈਂਟ ਕਿਵੇਂ ਬੁੱਕ ਕਰਨੀ ਹੈ, ਡਾਕੂਮੈਂਟ ਵੈਰੀਫਿਕੇਸ਼ਨ ਸੈਂਟਰ ਕਿਹੜਾ ਚੂਜ਼ ਕਰਨਾ ਹੈ, ਉਸ ਤੱਕ ਦੋਸਤੋ ਤੁਹਾਨੂੰ ਇਨਫੋਰਮੇਸ਼ਨ ਮਿਲੇਗੀ। ਜੇਕਰ ਦੋਸਤੋ ਤੁਸੀਂ ਵੀ ਇਦਾਂ ਦੀ ਇਨਫੋਰਮੇਸ਼ਨ ਲੈਣਾ ਚਾਹੁੰਦੇ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਦੋਸਤੋ ਬੈਲ ਆਈਕਨ ਨੂੰ ਪ੍ਰੈਸ ਕਰਕੇ ਆਲ ਤੇ ਰੱਖ ਲਿਓ, ਕਿਉਂਕਿ ਦੋਸਤੋ ਕੋਈ ਵੀ ਨਵੀਂ ਵੀਡੀਓ ਆਏਗੀ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਜਾਵੇਗੀ। ਜੇਕਰ ਦੋਸਤੋ ਹੋ ਸਕੇ ਤਾਂ ਲਾਈਕ ਵੀ ਜਰੂਰ ਕਰ ਦੇਣਾ ਇਸ ਵੀਡੀਓ ਨੂੰ। ਅੱਗੇ ਦੋਸਤੋ ਮੈਂ ਤੁਹਾਨੂੰ ਕੰਪਲੀਟ ਜਾਣਕਾਰੀ ਦਿੱਤੀ ਹੈ, ਨਵੇਂ ਸਿਸਟਮ ਦੇ ਵਿੱਚ ਨਵਾਂ ਸਿਸਟਮ ਤੁਸੀਂ ਅਪਲਾਈ ਕਰਕੇ ਆਪਣਾ ਦੋਸਤੋ passport apply ਕਰ ਲੋਗੇ। ਦੋਸਤੋ ਜੇਕਰ ਤੁਹਾਨੂੰ passport apply ਕਰਨ ਲੱਗਿਆ ਕੋਈ ਵੀ ਪ੍ਰੋਬਲਮ ਆਉਂਦੀ ਹੈ, ਤੁਸੀਂ ਦੋਸਤੋ ਮੇਰੇ ਨਾਲ ਡਿਸਕਸ ਕਰ ਸਕਦੇ ਹੋ। ਥੱਲੇ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਵੀ ਹੈਲਪ ਮੰਗ ਸਕਦੇ ਹੋ। ਜੇਕਰ ਦੋਸਤੋ ਤੁਹਾਨੂੰ ਪਰਸਨਲ ਹੈਲਪ ਚਾਹੀਦੀ ਹੈ, ਫਿਰ ਦੋਸਤੋ ਤੁਸੀਂ ਸਾਨੂੰ ਇੰਸਟਾਗ੍ਰਾਮ ਤੇ ਵੀ ਮੈਸੇਜ ਕਰਕੇ ਹੈਲਪ ਮੰਗ ਸਕਦੇ ਹੋ। ਜੇਕਰ ਦੋਸਤੋ ਤੁਸੀਂ ਅਜੇ ਤੱਕ passport apply ਨਹੀਂ ਕੀਤਾ ਤਾਂ ਤੁਹਾਡੇ ਕੋਲ ਹੁਣ ਸੁਨਹਿਰੀ ਮੌਕਾ ਹੈ। ਦੋਸਤੋ ਸੈਂਟਰ ਦੇ ਵਿੱਚ ਕੀ ਹੁੰਦਾ ਹੈ ਕਿ ਤੁਹਾਡੇ ਕੋਲ ਪੱਚੀ ਸੌ ਤਿੰਨ ਹਜ਼ਾਰ ਰੁਪਏ ਤੱਕ ਖਰਚਾ ਲਿਆ ਜਾਂਦਾ ਹੈ, ਜੋ ਕਿ ਦੋਸਤੋ passport apply ਕਰਨ ਦਾ। ਇੱਥੇ ਦੋਸਤੋ ਤੁਸੀਂ ਸਰਕਾਰੀ ਫੀਸ ਫਿਲ ਕਰਕੇ ਦੋਸਤੋ ਆਪਣਾ ਨਵਾਂ passport apply ਖੁਦ ਕਰ ਪਾਓਗੇ ਆਪਣੇ ਮੋਬਾਈਲ ਫੋਨ ਤੇ। ਤਾਂ ਅੱਗੇ ਦੋਸਤੋ ਤੁਸੀਂ ਵੀਡੀਓ ਵਾਚ ਕਰੋ, ਤੁਹਾਨੂੰ ਮੈਂ ਕੰਪਲੀਟ ਜਾਣਕਾਰੀ ਦਿੰਦਾ ਹਾਂ ਕਿ ਕਿਵੇਂ ਤੁਸੀਂ ਇਸ passport ਨੂੰ ਅਪਲਾਈ ਕਰੋਗੇ।
ਹੁਣ passport apply ਕਰਨ ਦੇ ਲਈ ਤੁਸੀਂ ਕੋਈ ਵੀ ਕ੍ਰੋਮ ਬਰਾਊਜ਼ਰ ਓਪਨ ਕਰੋਗੇ, ਆਪਣੇ ਮੋਬਾਈਲ ਫੋਨ ਦੇ ਵਿੱਚ ਪਾਸਪੋਰਟ ਸੇਵਾ ਲੌਗਇਨ ਸਰਚ ਕਰੋਗੇ, ਤੁਹਾਡੇ ਸਾਹਮਣੇ ਨਵਾਂ ਇੰਟਰਫੇਸ ਆ ਜਾਵੇਗਾ ਵੈਬਸਾਈਟ ਦਾ। ਸੈਕਿੰਡ ਨੰਬਰ ਵੈਬਸਾਈਟ ਹੈ ਤੁਹਾਡੇ ਸਾਹਮਣੇ ਪਾਸਪੋਰਟ ਸੇਵਾ। ਇਸ ਤੇ ਦੋਸਤੋ ਤੁਸੀਂ ਸਿੰਪਲੀ ਕਲਿੱਕ ਕਰ ਦੋਗੇ। ਜਦੋਂ ਇੱਥੇ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਨਵਾਂ ਇੰਟਰਫੇਸ ਆਏਗਾ। ਇਸ ਪੌਪਅਪ ਨੂੰ ਜੇਕਰ ਤੁਸੀਂ ਪੜ੍ਹਨਾ ਚਾਹੁੰਦੇ ਹੋ ਤਾਂ ਪੜ੍ਹ ਲੋਗੇ, ਨਹੀਂ ਤਾਂ ਇਸ ਨੂੰ ਕੱਟ ਕਰ ਦੋਗੇ। ਇਸ ਤੋਂ ਬਾਅਦ ਉੱਪਰ ਆ ਰਿਹਾ ਹੈ ਨਿਊ ਯੂਜ਼ਰ ਰਜਿਸਟ੍ਰੇਸ਼ਨ, ਇੱਥੇ ਦੋਸਤੋ ਸਿੰਪਲੀ ਤੁਸੀਂ ਕਲਿੱਕ ਕਰ ਦੋਗੇ। ਜਦੋਂ ਇੱਥੇ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਫਰਸਟ ਆਪਸ਼ਨ ਆ ਰਹੀ ਹੈ ਪਾਸਪੋਰਟ ਸੇਵਾ, ਜਿਹੜਾ ਕਿ ਪਾਸਪੋਰਟ ਆਫਿਸ ਹੈ, ਤੋਂ ਤੁਸੀਂ ਸਰਚ ਕਰੋਗੇ। ਇੱਥੇ ਤੁਸੀਂ ਪੰਜਾਬ ਦੇ ਆਫੀਸਰ ਅੰਮ੍ਰਿਤਸਰ ਹੀ ਸਿਲੈਕਟ ਕਰਨਗੇ। ਜੇਕਰ ਤੁਹਾਡਾ ਕੋਈ ਹੋਰ ਸਟੇਟ ਹੈ, ਉਹ ਤੁਸੀਂ ਆਪਣੇ ਹਿਸਾਬ ਨਾਲ ਇੱਥੇ ਤੁਸੀਂ ਸੈਂਟਰ ਚੂਜ਼ ਕਰ ਲਓਗੇ ਜਿੱਥੇ ਤੁਹਾਡੀ ਵੈਰੀਫਿਕੇਸ਼ਨ ਹੋਵੇਗੀ ਡਾਕੂਮੈਂਟ ਦੀ। ਇਸ ਤੋਂ ਬਾਅਦ ਦੋਸਤੋ ਤੁਸੀਂ ਆਪਣਾ ਨਾਮ ਲਿਖੋਗੇ, ਗਿਵਨ ਨਾਮ ਦੇ ਵਿੱਚ ਤੁਹਾਡਾ ਨਾਮ ਆ ਜਾਏਗਾ। ਜੇਕਰ ਤੁਹਾਡਾ ਸੁਰਨੇਮ ਹੈ ਤਾਂ ਲਿਖ ਦੋਗੇ। ਉਸ ਤੋਂ ਬਾਅਦ ਡੇਟ ਆਫ ਬਰਥ ਤੁਸੀਂ ਇਸ ਕੈਲੰਡਰ ਦੀ ਮਦਦ ਦੇ ਨਾਲ ਲਿਖ ਲੋਗੇ। ਉਸ ਤੋਂ ਬਾਅਦ ਤੁਸੀਂ ਆਪਣਾ ਜੀਮੇਲ ਇੱਥੇ ਲਿਖੋਗੇ। ਉਸ ਤੋਂ ਬਾਅਦ ਥੱਲੇ ਤੁਹਾਡੇ ਸਾਹਮਣੇ ਇੱਕ ਆਪਸ਼ਨ ਆ ਰਹੀ ਹੈ ਕਿ ਤੁਸੀਂ ਆਪਣੇ ਜੀਮੇਲ ਨੂੰ ਹੀ ਆਪਣਾ ਯੂਜ਼ਰ ਲੌਗਇਨ ਆਈਡੀ ਬਣਾਉਣਾ ਚਾਹੁੰਦੇ ਹੋ, ਤਾਂ ਇੱਥੇ ਦੋਸਤੋ ਯੈਸ ਕਰ ਦੋਗੇ। ਉਸ ਤੋਂ ਬਾਅਦ ਲੌਗਇਨ ਆਈਡੀ ਤੁਸੀਂ ਇੱਥੇ ਲਿਖ ਲੋਗੇ, ਪਾਸਵਰਡ ਇੱਥੇ ਦੋਸਤੋ ਤੁਸੀਂ ਲਿਖ ਲੋਗੇ। ਜੇਕਰ ਦੋਸਤੋ ਤੁਸੀਂ ਆਪਣੀ ਨਿਊ ਲੌਗਇਨ ਆਈਡੀ ਤੁਸੀਂ ਆਪਣਾ ਕੁਝ ਅਦਰ ਬਣਾਉਣਾ ਚਾਹੁੰਦੇ ਹੋ ਤਾਂ ਇੱਥੇ ਚੈੱਕ ਅਵੇਲੇਬਿਲਟੀ ਤੇ ਕਲਿੱਕ ਕਰੋਗੇ। ਜੇਕਰ ਇੱਥੇ ਰਾਈਟ ਦਾ ਨਿਸ਼ਾਨ ਆ ਜਾਂਦਾ ਹੈ ਤਾਂ ਠੀਕ ਹੈ, ਨਹੀਂ ਤਾਂ ਦੋਸਤੋ ਤੁਸੀਂ ਅਦਰ ਵੀ ਇੱਥੇ ਬਣਾ ਲਓਗੇ। ਪਾਸਪੋਰਟ ਤੁਸੀਂ ਕਿੱਦਾਂ ਦਾ ਰੱਖੋਗੇ? ਆਪਣੇ ਨਾਮ ਦਾ ਇੱਕ ਕੈਪੀਟਲ ਅੱਖਰ, ਬਾਕੀ ਦੋ ਤਿੰਨ ਵੱਡੇ ਛੋਟੇ ਲਿਖ ਕੇ ਦੋਸਤੋ ਤੁਸੀਂ ਆਪਣਾ ਇੱਕ ਪਾਸਵਰਡ ਕ੍ਰੀਏਟ ਕਰ ਲਓਗੇ। ਉਸ ਤੋਂ ਬਾਅਦ ਕਨਫਰਮ ਪਾਸਵਰਡ ਤੇ ਵੀ ਤੁਸੀਂ ਕਲਿੱਕ ਕਰੋਗੇ। ਉਸ ਤੋਂ ਬਾਅਦ ਤੁਹਾਡੇ ਸਾਹਮਣੇ ਆ ਰਿਹਾ ਹੈ ਹਿੰਟ ਕੁਐਸਚਨ। ਇੱਥੇ ਤੁਸੀਂ ਇੱਕ ਹਿੰਟ ਕੁਐਸਚਨ ਦਿਓਗੇ, ਬਰਥ ਸਿਟੀ ਇੱਥੇ ਲਿਖ ਲੋਗੇ ਤੇ ਆਪਣਾ ਨਾਮ ਹਿੰਟ ਕੁਐਸਚਨ ਦੇ ਵਿੱਚ ਦੇ ਦੋਗੇ। ਉਸ ਤੋਂ ਬਾਅਦ ਜੇ ਤੁਹਾਨੂੰ ਕੈਪਚਾ ਦਿਖਾਈ ਦੇ ਰਿਹਾ ਹੈ, ਇਹ ਤੁਸੀਂ ਇੱਥੇ ਫਿਲ ਕਰ ਦੋਗੇ। ਉਸ ਤੋਂ ਬਾਅਦ ਰਜਿਸਟਰ ਤੇ ਤੁਸੀਂ ਸਿੰਪਲੀ ਕਲਿੱਕ ਕਰ ਦੋਗੇ। ਹੁਣ ਜਦੋਂ ਦੋਸਤੋ ਤੁਸੀਂ ਰਜਿਸਟਰ ਕਰੋਗੇ, ਤੁਹਾਡੇ ਸਾਹਮਣੇ ਤੁਸੀਂ ਦੇਖੋਗੇ "Thank you your registration passport ਸੇਵਾ ਪੋਰਟਲ"। ਇੱਥੇ ਤੁਸੀਂ ਦੇਖੋਗੇ ਤੁਹਾਨੂੰ ਦੱਸਿਆ ਹੋਇਆ ਹੈ ਕਿ ਤੁਸੀਂ ਆਪਣੇ ਇੱਕ ਜੀਮੇਲ ਦੇ ਵਿੱਚ ਜਾਓ, ਉੱਥੇ ਤੁਹਾਨੂੰ ਇੱਕ ਲਿੰਕ ਪ੍ਰੋਵਾਈਡ ਕਰਾਇਆ ਹੋਇਆ ਹੈ ਜਿਸ ਨੂੰ ਤੁਸੀਂ ਐਕਟੀਵੇਟ ਕਰੋਗੇ। ਤਾਂ ਦੋਸਤੋ ਆਪਾਂ ਸਿੰਪਲੀ ਆਪਣੀ ਜੀਮੇਲ ਤੇ ਜਾਵਾਂਗੇ, ਜਿਹੜਾ ਕਿ ਦੋਸਤੋ ਲਿੰਕ ਆਇਆ ਹੈ ਉਸ ਨੂੰ ਐਕਟੀਵੇਟ ਕਰਾਂਗੇ। ਜਿਵੇਂ ਕਿ ਦੋਸਤੋ ਤੁਸੀਂ ਇੱਥੇ ਦੇਖ ਪਾ ਰਹੇ ਹੋਗੇ, ਲਿੰਕ ਆਪਣੇ ਕੋਲ ਆ ਚੁੱਕਿਆ ਹੈ। ਇੱਥੇ ਸਿੰਪਲੀ ਆਪਾਂ ਥੱਲੇ ਸਕਰੋਲ ਡਾਊਨ ਕਰਾਂਗੇ, ਥੱਲੇ ਆ ਰਿਹਾ ਹੈ "Please click the link below"। ਇੱਥੇ ਦੋਸਤੋ ਆਪਾਂ ਐਕਟੀਵੇਟ your account ਤੇ ਕਲਿੱਕ ਕਰ ਦਾਂਗੇ, ਜੋ ਲਿੰਕ ਆਪਾਂ ਨੂੰ ਦਿੱਤਾ ਹੋਇਆ ਹੈ। ਇੱਥੇ ਆਪਣੀ ਆਪਾਂ ਜਿਹੜੀ ਜੀਮੇਲ ਬਣਾ ਕੇ ਆਈ ਹੈ, ਉਹ ਆਪਾਂ ਇੱਥੇ ਫਿਲ ਕਰਾਂਗੇ। ਉਸ ਤੋਂ ਬਾਅਦ ਦੋਸਤੋ ਆਪਾਂ ਸਬਮਿਟ ਤੇ ਕਲਿੱਕ ਕਰ ਦਾਂਗੇ। ਜਦੋਂ ਦੋਸਤੋ ਆਪਾਂ ਸਬਮਿਟ ਤੇ ਕਲਿੱਕ ਕਰਾਂਗੇ, ਤੁਸੀਂ ਦੇਖੋਗੇ "Your account has been activated successful"। ਤਾਂ ਦੋਸਤੋ ਆਪਾਂ ਸਿੰਪਲੀ ਫਿਰ ਦੁਬਾਰਾ ਤੋਂ ਇੱਥੇ ਕਲਿੱਕ here to login ਤੇ ਕਲਿੱਕ ਕਰਾਂਗੇ। ਜਦੋਂ ਦੋਸਤੋ ਆਪਾਂ ਲੌਗਇਨ ਤੇ ਕਲਿੱਕ ਕਰਾਂਗੇ, ਤੁਹਾਡੇ ਸਾਹਮਣੇ ਉਹੀ ਲੌਗਇਨ ਆਈਡੀ ਜੋ ਆਪਾਂ ਬਣਾ ਕੇ ਆਏ ਹਾਂ, ਉਹ ਆਪਾਂ ਇੱਥੇ ਦਰਜ ਕਰਾਂਗੇ। ਉਸ ਤੋਂ ਬਾਅਦ ਕੰਟੀਨਿਊ ਤੇ ਕਲਿੱਕ ਕਰਾਂਗੇ। ਉਸ ਤੋਂ ਬਾਅਦ ਜੋ ਦੋਸਤੋ ਆਪਾਂ ਪਾਸਵਰਡ ਰੱਖ ਕੇ ਆਏ ਹਾਂ, ਉਹ ਪਾਸਵਰਡ ਫਿਲ ਕਰਾਂਗੇ। ਥੱਲੇ ਜੋ ਕੈਪਚਾ ਦਿਖਾਈ ਦੇ ਰਿਹਾ ਹੈ, ਉਹ ਇੱਥੇ ਫਿਲ ਕਰਾਂਗੇ ਤੇ ਲੌਗਇਨ ਤੇ ਆਪਾਂ ਸਿੰਪਲੀ ਕਲਿੱਕ ਕਰ ਦਾਂਗੇ। ਜਦੋਂ ਲੌਗਇਨ ਤੇ ਆਪਾਂ ਕਲਿੱਕ ਕਰਾਂਗੇ, ਤੁਸੀਂ ਦੇਖੋਗੇ ਆਪਣੇ ਸਾਹਮਣੇ ਇੱਥੇ ਪੇਜ ਓਪਨ ਹੋ ਚੁੱਕਿਆ ਹੈ। ਹੁਣ ਆਪਾਂ ਇੱਥੇ ਆ ਰਿਹਾ ਹੈ ਅਪਲਾਈ ਫੋਰ ਫਰੈਸ਼ passport, ਇੱਥੇ ਦੋਸਤੋ ਆਪਾਂ ਕਲਿੱਕ ਕਰ ਦਾਂਗੇ। ਇਸ ਤੋਂ ਬਾਅਦ ਤੁਸੀਂ ਕੰਟੀਨਿਊ ਤੇ ਤੇ ਤੁਸੀਂ ਕਲਿੱਕ ਕਰ ਦੋਗੇ, "Click here to fill application form" ਤੇ ਤੇ ਤੁਸੀਂ ਕਲਿੱਕ ਕਰ ਦੋਗੇ। ਫਾਰਮ ਇੱਥੋਂ ਹੁਣ ਸਟਾਰਟ ਹੋ ਚੁੱਕਿਆ ਹੈ, ਜਿਵੇਂ ਕਿ ਦੋਸਤੋ ਤੁਸੀਂ ਇੱਥੇ ਦੇਖ ਰਹੇ ਹੋ। ਇੱਥੋਂ ਆਪਾਂ ਹੁਣ ਸਟੇਟ ਚੂਜ਼ ਕਰਾਂਗੇ, ਜੋ ਵੀ ਆਪਣੀ ਸਟੇਟ ਰਹੇਗੀ ਉਹ ਇੱਥੋਂ ਸਿਲੈਕਟ ਕਰ ਲਾਂਗੇ। ਉਸ ਤੋਂ ਬਾਅਦ ਤੁਸੀਂ ਆਪਣਾ ਇੱਥੇ ਡਿਸਟ੍ਰਿਕਟ ਸਿਲੈਕਟ ਕਰ ਲੋਗੇ। ਉਸ ਤੋਂ ਬਾਅਦ ਦੋਸਤੋ ਆਪਣਾ ਇਹ ਫਾਰਮ ਖੁੱਲ ਜਾਏਗਾ। ਤੁਸੀਂ ਹੁਣ ਦੇਖੋਗੇ ਕਿ ਤੁਹਾਡੇ ਸਾਹਮਣੇ ਇੱਥੇ ਫਾਰਮ ਸਟਾਰਟ ਹੋ ਚੁੱਕਿਆ ਹੈ ਅਪਲਾਈ ਹੋਣਾ। ਇੱਥੇ ਆ ਰਿਹਾ ਹੈ ਅਪਲਾਈ ਫੋਰ। ਇੱਥੇ ਦੋਸਤੋ ਤੁਸੀਂ ਫਰੈਸ਼ ਤੇ ਕਲਿੱਕ ਕਰ ਦੋਗੇ, ਨਾਰਮਲ ਤੇ ਕਲਿੱਕ ਕਰੋਗੇ, ਛੱਤੀ ਪੇਜ ਤੇ ਕਲਿੱਕ ਕਰਾਂਗੇ। ਤਤਕਾਲ ਕਰਾਂਗੇ ਤਾਂ ਆਪਾਂ ਨੂੰ ਫੀਸ ਜ਼ਿਆਦਾ ਲੱਗ ਜਾਏਗੀ। ਸੱਠ ਪੇਜ ਤੇ ਆਪਾਂ ਜ਼ਿਆਦਾ ਕਰਾਂਗੇ ਤੇ ਇੱਥੇ ਵੀ ਆਪਾਂ ਨੂੰ ਜ਼ਿਆਦਾ ਫੀਸ ਲੱਗ ਜਾਏਗੀ। ਇਸ ਤੋਂ ਬੈਟਰ ਇਹ ਕਿ ਆਪਾਂ ਇਹੀ ਨਾਰਮਲ ਵਾਲੀ ਫੀਸ ਨੂੰ ਹੀ ਇੱਥੇ ਫਿਲ ਕਰਾਂਗੇ। ਉਸ ਤੋਂ ਬਾਅਦ ਨੈਕਸਟ ਤੇ ਸਿੰਪਲੀ ਕਲਿੱਕ ਕਰਾਂਗੇ। ਉਸ ਤੋਂ ਬਾਅਦ ਦੋਸਤੋ ਤੁਸੀਂ ਦੇਖੋਗੇ ਤੁਹਾਡੇ ਸਾਹਮਣੇ ਗਿਵਨ ਨੇਮ ਦੇ ਵਿੱਚ ਤੁਸੀਂ ਆਪਣਾ ਨਾਮ ਫਿਲ ਕਰੋਗੇ। ਸੁਰਨੇਮ ਜੇਕਰ ਦੋਸਤੋ ਤੁਹਾਡਾ ਹੈ ਤਾਂ ਇੱਥੇ ਫਿਲ ਕਰ ਲੋਗੇ। ਉਸ ਤੋਂ ਬਾਅਦ ਜੈਂਡਰ ਕੀ ਹੈ, ਉਹ ਤੁਸੀਂ ਇੱਥੋਂ ਸਿਲੈਕਟ ਕਰ ਲੋਗੇ। ਉਸ ਤੋਂ ਬਾਅਦ ਤੁਹਾਡੇ ਕੋਲ ਪੁੱਛਿਆ ਹੋਇਆ ਹੈ ਕਿ ਤੁਸੀਂ ਆਪਣਾ ਕਦੀ ਨੇਮ ਚੇਂਜ ਕੀਤਾ ਹੈ? ਜੇਕਰ ਕੀਤਾ ਹੈ ਤਾਂ ਯੈਸ ਕਰ ਲੋਗੇ, ਨਹੀਂ ਤਾਂ ਨੋ ਕਰ ਲੋਗੇ ਇੱਥੇ ਦੋਨਾਂ ਆਪਸ਼ਨਾਂ ਤੇ। ਉਸ ਤੋਂ ਬਾਅਦ ਡੇਟ ਆਫ ਬਰਥ ਤੁਸੀਂ ਆਪਣੀ ਸਹੀ ਸੀ ਫਿਲ ਕਰ ਦੋਗੇ। ਉਸ ਤੋਂ ਬਾਅਦ ਆ ਰਿਹਾ ਹੈ ਪਲੇਸ ਆਫ ਬਰਥ, ਜੋ ਵੀ ਤੁਹਾਡਾ ਪਲੇਸ ਆਫ ਬਰਥ ਹੈ ਉਸ ਦਾ ਤੁਸੀਂ ਨਾਮ ਲਿਖ ਦੋਗੇ। ਵਿਲੇਜ ਹੈ ਤਾਂ ਵਿਲੇਜ, ਜੇ ਸਿਟੀ ਹੈ ਤਾਂ ਸਿਟੀ ਲਿਖ ਲੋਗੇ। ਉਸ ਤੋਂ ਬਾਅਦ ਤੁਸੀਂ ਆਪਣੀ ਇੱਥੋਂ ਸਟੇਟ ਚੂਜ਼ ਕਰੋਗੇ, ਉਸ ਤੋਂ ਬਾਅਦ ਡਿਸਟ੍ਰਿਕਟ, ਉਸ ਤੋਂ ਬਾਅਦ ਮੈਰਿਜ ਸਟੇਟਸ। ਇਹਨਾਂ ਤੁਸੀਂ ਫਾਰਮ ਫਿਲ ਕਰੋ। ਅੱਗੇ ਮੈਂ ਤੁਹਾਨੂੰ ਦੱਸਦਾ ਹਾਂ, ਜਿਹੜਾ ਕਿ ਦੋਸਤੋ ਥੱਲੇ ਆ ਰਿਹਾ ਹੈ ਸਿਟੀਜ਼ਨ ਆਫ ਇੰਡੀਆ, ਇੱਥੇ ਦੋਸਤੋ ਬਰਥ ਤੁਸੀਂ ਸਿਲੈਕਟ ਰਹਿਣ ਦੋਗੇ। ਉਸ ਤੋਂ ਬਾਅਦ ਥੱਲੇ ਆ ਰਿਹਾ ਹੈ ਪੈਨ ਕਾਰਡ। ਜੇਕਰ ਦੋਸਤੋ ਤੁਹਾਡੇ ਕੋਲ ਪੈਨ ਕਾਰਡ ਹੈ, ਉਹ ਫਿਲ ਕਰੋਗੇ। ਵੋਟਰ ਆਈਡੀ ਫਿਲ ਕਰੋਗੇ। ਇੱਥੇ ਆ ਰਿਹਾ ਹੈ EMPLOYE, ਇੱਥੇ ਤੁਸੀਂ ਆਪਣਾ EMPLOYE select ਕਰੋਗੇ ਕਿ ਤੁਹਾਡਾ EMPLOYE ਕੀ ਹੈ। ਤੁਸੀਂ ਪ੍ਰਾਈਵੇਟ ਹੋ, ਗਵਰਨਮੈਂਟ ਹੋ ਜਾਂ ਫਿਰ ਸਟੂਡੈਂਟ ਹੋ, ਉਹ ਤੁਸੀਂ ਇੱਥੋਂ ਸਿਲੈਕਟ ਕਰ ਲੋਗੇ। ਸੈਲਫ EMPLOYE ਹੈ, ਉਹ ਤੁਸੀਂ ਇੱਥੋਂ ਇੱਕ ਰੀਜ਼ਨ ਦੇ ਲੋਗੇ, ਜੋ ਵੀ ਤੁਸੀਂ ਦੇਣਾ ਚਾਹੋ। ਉਸ ਤੋਂ ਬਾਅਦ ਦੋਸਤੋ ਤੁਹਾਡੇ ਸਾਹਮਣੇ ਆ ਰਿਹਾ ਹੈ, ਜੇਕਰ ਤੁਸੀਂ ਸਟੂਡੈਂਟ ਹੋ, ਤੁਹਾਡੇ ਸਾਹਮਣੇ ਇੱਕ ਫਾਰਮ ਆ ਰਿਹਾ ਹੈ, ਇਹ ਫਾਰਮ ਖੁੱਲ ਕੇ ਆ ਜਾਏਗਾ। ਜੇਕਰ ਦੋਸਤੋ ਆਪਾਂ ਇੱਥੇ ਕਰਾਂਗੇ ਸੈਲਫ EMPLOYE, ਤਾਂ ਦੋਸਤੋ ਤੁਹਾਡੇ ਸਾਹਮਣੇ ਇੱਥੇ ਕੋਈ ਵੀ ਫਾਰਮ ਨਹੀਂ ਆਏਗਾ। ਜੇਕਰ ਦੋਸਤੋ ਆਪਾਂ ਇੱਥੇ ਫਿਲ ਕਰਨ ਨੂੰ ਆ ਰਿਹਾ ਹੈ "Is another of your parents", ਯਾਨੀ ਕਿ ਤੁਹਾਡੇ ਮਾਤਾ ਪਿਤਾ ਜਾਂ ਫਿਰ ਸਪਾਊਸ, ਪਤੀ ਪਤਨੀ ਤੁਹਾਡਾ ਕੋਈ ਗਵਰਨਮੈਂਟ ਜੋਬ ਦੇ ਵਿੱਚ ਹੈ ਤਾਂ ਯੈਸ ਕਰ ਲੋਗੇ, ਨਹੀਂ ਤਾਂ ਇੱਥੇ ਤੁਸੀਂ ਨੋ ਤੇ ਉੱਤੇ ਕਲਿੱਕ ਕਰ ਲੋਗੇ। ਉਸ ਤੋਂ ਬਾਅਦ ਐਜੂਕੇਸ਼ਨ ਕੁਆਲੀਫਿਕੇਸ਼ਨ ਟੈਂਥ ਤੁਸੀਂ ਇੱਥੇ ਸਿਲੈਕਟ ਕਰ ਲੋਗੇ। ਜੇਕਰ ਦੋਸਤੋ ਟੈਂਥ ਤੋਂ ਤੁਸੀਂ ਥੱਲੇ ਕਰਦੇ ਹੋ ਤਾਂ ਤੁਹਾਨੂੰ ਇਸ ਫਾਰਮ ਦੇ ਮੁਤਾਬਿਕ ਦੋਸਤੋ ਤੁਹਾਨੂੰ ਇੱਥੇ ਕੁਝ ਇਸ ਦੇ ਹੋਰ ਨਾਲ ਡਾਕੂਮੈਂਟ ਰਿਕੁਆਇਰਡ ਹੋਣਗੇ, ਜਿਹੜੇ ਕਿ ਤੁਹਾਨੂੰ ਉੱਤੇ ਫਿਲ ਕਰਨੇ ਪੈਣਗੇ। ਉਸ ਤੋਂ ਬਾਅਦ ਤੁਸੀਂ ਇੱਥੇ ਨੋ ਕਰ ਦੋਗੇ ਕਿ ਨੋ ਨੋਨ ਈਸੀਆਰ ਕੈਟੇਗਰੀ ਦੇ ਵਿੱਚ ਤੁਸੀਂ ਇੱਥੇ ਆਉਂਦੇ ਹੋ, ਉਹ ਤੁਸੀਂ ਇੱਥੇ ਸਿਲੈਕਟ ਕਰ ਲੋਗੇ। ਵਿਜ਼ੀਬਲੀ ਤੁਸੀਂ ਇੱਕ ਇੱਥੇ ਮਾਰਕ ਦੇ ਦੋਗੇ, ਜੋ ਕਿ ਦੋਸਤੋ ਤੁਹਾਡੇ ਸਰੀਰ ਤੇ ਕੋਈ ਵੀ ਮਾਰਕ ਹੈ, ਉਹ ਤੁਸੀਂ ਫਿਲ ਕਰ ਲੋਗੇ। ਉਸ ਤੋਂ ਬਾਅਦ ਤੁਸੀਂ ਆਧਾਰ ਕਾਰਡ ਇੱਥੇ ਫਿਲ ਕਰ ਲੋਗੇ। ਉਸ ਤੋਂ ਬਾਅਦ ਥੱਲੇ ਆ ਰਿਹਾ ਹੈ I agree, ਇੱਥੇ ਦੋਸਤੋ ਤੁਸੀਂ ਯੈਸ ਕਰ ਲੋਗੇ। ਉਸ ਤੋਂ ਬਾਅਦ ਸੇਵ ਮਾਈ ਡਿਟੇਲ ਤੇ ਕਲਿੱਕ ਕਰਾਂਗੇ। ਉਸ ਤੋਂ ਬਾਅਦ ਨੈਕਸਟ ਤੇ ਦੋਸਤੋ ਸਿੰਪਲੀ ਕਲਿੱਕ ਕਰ ਦਾਂਗੇ। ਹੁਣ ਜਦੋਂ ਦੋਸਤੋ ਆਪਾਂ ਨੈਕਸਟ ਤੇ ਕਲਿੱਕ ਕਰਾਂਗੇ, ਤੁਹਾਡੇ ਸਾਹਮਣੇ ਨਵਾਂ ਇੰਟਰਫੇਸ ਆ ਜਾਏਗਾ। ਇੱਥੇ ਤੁਸੀਂ ਆਪਣੇ ਫਾਦਰ ਦਾ ਫਰਸਟ ਨੇਮ ਜਿਹੜਾ ਕਿ ਲਿਖ ਦੋਗੇ ਤੇ ਲਾਸਟ ਨੇਮ ਇੱਥੇ ਲਿਖ ਲੋਗੇ, ਲੀਗਲ ਨੇਮ ਜੋ ਵੀ ਹੋਏਗਾ। ਉਸ ਤੋਂ ਬਾਅਦ ਸੁਰਨੇਮ ਹੈ ਤਾਂ ਲਿਖ ਦੋਗੇ, ਨਹੀਂ ਤਾਂ ਛੱਡ ਦੋਗੇ। ਮਦਰ ਨੇਮ ਕੀ ਹੈ, ਤੁਸੀਂ ਮਦਰ ਦਾ ਨੇਮ ਇੱਥੇ ਮਾਤਾ ਦਾ ਨਾਮ ਲਿਖ ਲੋਗੇ। ਇਸ ਤੋਂ ਬਾਅਦ ਲੀਗਲ ਗਾਰਡੀਅਨ ਨੇਮ ਲਿਖਣ ਦੀ ਲੋੜ ਨਹੀਂ ਹੈਗੀ। ਮਾਤਾ ਤੇ ਪਿਤਾ ਦਾ ਨਾਮ ਲਿਖ ਕੇ ਤੁਸੀਂ ਸਿੰਪਲੀ ਨੈਕਸਟ ਤੇ ਕਲਿੱਕ ਕਰ ਦੋਗੇ। ਜੇਕਰ ਦੋਸਤੋ ਤੁਸੀਂ ਆਪਣੀ ਡਿਟੇਲ ਸੇਵ ਕਰਨਾ ਚਾਹੁੰਦੇ ਹੋ ਤਾਂ ਡਿਟੇਲ ਨੂੰ ਵੀ ਸੇਵ, ਕਈ ਵਾਰ ਨੈਟਵਰਕ ਇਸ਼ੂ ਹੁੰਦਾ ਹੈ ਤਾਂ ਸੇਵ ਡਿਟੇਲ ਤੇ ਵੀ ਤੁਸੀਂ ਕਲਿੱਕ ਕਰਦੇ ਜਾਓਗੇ। ਹੁਣ ਜਦੋਂ ਦੋਸਤੋ ਆਪਾਂ ਨੈਕਸਟ ਤੇ ਕਲਿੱਕ ਕਰਾਂਗੇ, ਇੱਥੇ ਦੋਸਤੋ ਆਪਾਂ ਪਰਮਾਨੈਂਟ ਆਪਣਾ ਐਡਰੈਸ ਫਿਲ ਕਰਾਂਗੇ। ਜੋ ਵੀ ਆਪਣਾ ਪਰਮਾਨੈਂਟ ਐਡਰੈਸ ਹੋਏਗਾ, ਇੱਥੇ ਫਿਲ ਕਰ ਦਾਂਗੇ। ਵਿਲੇਜ ਕੀ ਹੈ, ਸਟੇਟ ਆਪਣਾ ਉਦਾਂ ਹੀ ਰਹੇਗਾ, ਡਿਸਟ੍ਰਿਕਟ ਵੀ ਰਹੇਗਾ, ਪੁਲਿਸ ਸਟੇਸ਼ਨ ਇੱਥੋਂ ਸਿਲੈਕਟ ਕਰ ਲਾਂਗੇ, pin code, mobile number, telephone number, email ਤੁਸੀਂ ਇੱਥੇ ਫਿਲ ਕਰ ਦੋਗੇ। ਉਸ ਤੋਂ ਬਾਅਦ ਦੋਸਤੋ ਜੇਕਰ ਤੁਹਾਡਾ ਪਰਮਾਨੈਂਟ ਐਡਰੈਸ ਅਵੇਲੇਬਲ ਹੈ ਤਾਂ ਯੈਸ ਤੇ ਕਲਿੱਕ ਕਰ ਦੋਗੇ। ਜੇਕਰ ਦੋਸਤੋ ਤੁਹਾਡਾ permanent address same present address ਤੇ ਸੇਮ ਹੈ ਤਾਂ ਯੈਸ ਕਰ ਦੋਗੇ। ਜੇਕਰ ਦੋਸਤੋ ਅਲੱਗ ਤੋਂ ਹੈ ਤਾਂ ਨੋ ਕਰਕੇ ਤਾਂ ਤੁਸੀਂ ਉਹ ਵੀ ਆਪਣਾ ਐਡਰੈਸ ਫਿਲ ਕਰ ਲੋਗੇ। ਉਸ ਤੋਂ ਬਾਅਦ save my detail and next ਤੇ ਕਲਿੱਕ ਕਰ ਦੋਗੇ। ਜਦੋਂ ਦੋਸਤੋ ਆਪਾਂ ਨੈਕਸਟ ਕਰਾਂਗੇ, ਤੁਸੀਂ ਦੇਖੋਗੇ "I agree, receive S M S update from ਸੇਵਾ", ਯਾਨੀ ਕਿ ਜਿਹੜਾ ਐਸਐਮਐਸ ਹੋਏਗਾ ਉਹ ਵੀ ਆਪਾਂ ਨੂੰ ਮਿਲਦਾ ਰਹੇਗਾ। ਇੱਥੇ ਆ ਰਿਹਾ ਹੈ "ਪਲੀਜ਼ ਨੋਟ that", ਇਹ ਆਪਾਂ ਨੂੰ ਜ਼ਰੂਰੀ ਪੜ੍ਹਨਾ ਹੋਏਗਾ। ਇਸ ਨੂੰ ਪੜ੍ਹ ਕੇ ਤੁਸੀਂ ਓਕੇ ਤੇ ਕਲਿੱਕ ਕਰ ਲੋਗੇ। ਉਸ ਤੋਂ ਬਾਅਦ ਤੁਹਾਡੇ ਸਾਹਮਣੇ ਨਵਾਂ ਇੰਟਰਫੇਸ ਆਏਗਾ, ਐਮਰਜੈਂਸੀ ਕਨੈਕਟ। ਐਮਰਜੈਂਸੀ ਕਨੈਕਟ ਦੇ ਵਿੱਚ ਜਿਹੜਾ ਤੁਸੀਂ ਪਰਸਨ ਦਾ ਡੇਟਾ ਦਿਓਗੇ, ਉਸ ਨੂੰ ਜੇਕਰ ਤੁਹਾਨੂੰ ਕੁਝ ਵੀ ਹੁੰਦਾ ਹੈ, ਬਾਹਰ ਜਾਂਦੇ ਹੋ, ਤਾਂ ਤੁਹਾਨੂੰ ਉਸ ਨੂੰ ਉਸ ਬੰਦੇ ਨੂੰ, ਉਸ ਪਰਸਨ ਨੂੰ ਐਮਰਜੈਂਸੀ ਕਾਲ ਲਗਾਇਆ ਜਾਵੇਗਾ, ਤੁਹਾਡੀ ਸਿਹਤ ਬਾਰੇ ਜਾਣਕਾਰੀ ਦਿੱਤੀ ਜਾਵੇਗੀ। ਇਸ ਬਾਰੇ ਦੋਸਤੋ ਤੁਸੀਂ ਕਿਸ ਦਾ ਨਾਮ ਲਿਖਣਾ ਚਾਹੁੰਦੇ ਹੋ ਫੈਮਿਲੀ ਮੈਂਬਰ ਦੇ ਵਿੱਚ ਜਾਂ ਫਿਰ ਦੋਸਤੋ ਅਦਰ ਕਨੈਕਟ ਦੇ ਵਿੱਚ ਹੈ, ਉਹ ਤੁਸੀਂ ਇਸ ਦਾ ਡੇਟਾ ਦੇ ਲੋਗੇ, ਨਾਮ ਉਸ ਦਾ ਲਿਖ ਲੋਗੇ, ਐਡਰੈਸ ਕੰਪਲੀਟ ਫਿਲ ਕਰ ਦੋਗੇ, ਉਸ ਦਾ ਮੋਬਾਈਲ ਨੰਬਰ ਫਿਲ ਕਰ ਦੋਗੇ, ਈਮੇਲ ਫਿਲ ਕਰ ਦੋਗੇ ਤੇ ਨੈਕਸਟ ਤੇ ਸਿੰਪਲੀ ਤੁਸੀਂ ਕਲਿੱਕ ਕਰ ਦੋਗੇ।
ਇਸ ਤੋਂ ਬਾਅਦ ਫਿਰ ਆਪਾਂ ਨੈਕਸਟ ਤੇ ਕਲਿੱਕ ਕਰਾਂਗੇ। ਤੁਹਾਡੇ ਸਾਹਮਣੇ ਤੁਸੀਂ ਦੇਖੋਗੇ ਕੁਝ ਨਵਾਂ ਇੰਟਰਫੇਸ ਆ ਰਿਹਾ ਹੈ, ਆਇਡੈਂਟੀਫਾਈ ਸਰਟੀਫਿਕੇਟ। ਉਸ ਤੋਂ ਬਾਅਦ ਦੋਸਤੋ ਤੁਸੀਂ ਦੇਖੋਗੇ ਇਹ ਤੁਹਾਡੇ ਸਾਹਮਣੇ ਪੇਜ ਆ ਰਿਹਾ ਹੈ। ਇੱਥੇ ਤੁਹਾਡੇ ਕੋਲ ਪੁੱਛਿਆ ਹੋਇਆ ਕਿ ਤੁਸੀਂ ਕਦੇ ਕੋਈ ਸ਼ਨਾਖਤੀ ਸਰਟੀਫਿਕੇਟ ਰੱਖਿਆ, ਹੋਲਡ ਕੀਤਾ ਹੈ? ਜੇਕਰ ਕੀਤਾ ਹੈ ਤਾਂ ਯੈਸ ਕਰੋਗੇ, ਨਹੀਂ ਤਾਂ ਨੋ ਤੇ ਰਹਿਣ ਦੋਗੇ। ਆਪਾਂ ਕੋਈ ਵੀ ਇਦਾਂ ਦਾ ਵੇਰਵਾ ਨਹੀਂ ਹੈ ਤਾਂ ਇੱਥੇ ਆਪਾਂ ਨੋ ਕਰ ਦਾਂਗੇ। ਕੀ ਤੁਸੀਂ ਕਦੇ ਪਾਸਪੋਰਟ ਲਈ ਅਰਜ਼ੀ ਦਿੱਤੀ ਹੈ ਪਰ ਜਾਰੀ ਨਹੀਂ ਕੀਤਾ? ਤਾਂ ਇਹ ਵੀ ਦੋਸਤੋ ਤੁਸੀਂ ਇੱਥੇ ਸਿਲੈਕਟ ਕਰ ਲੋਗੇ। ਉਸ ਤੋਂ ਬਾਅਦ ਦੋਸਤੋ ਤੁਸੀਂ ਇਸ ਨੂੰ ਕੰਸੈਂਟ ਨੂੰ ਫਿਲ ਕਰਕੇ ਉਸ ਤੋਂ ਬਾਅਦ ਨੈਕਸਟ ਤੇ ਕਲਿੱਕ ਕਰ ਦੋਗੇ। ਜਦੋਂ ਦੋਸਤੋ ਆਪਾਂ ਨੈਕਸਟ ਕਰਾਂਗੇ, ਤੁਸੀਂ ਦੇਖੋਗੇ ਉਸ ਤੋਂ ਬਾਅਦ ਤੁਹਾਡੇ ਸਾਹਮਣੇ ਇਹ ਪੇਜ ਹੋ ਜਾਏਗਾ ਓਪਨ, ਜਿਸ ਦੇ ਵਿੱਚ ਦੋਸਤੋ ਤੁਹਾਡੇ ਕੋਲੋਂ ਪੁੱਛਿਆ ਗਿਆ ਹੈ ਕਿ ਤੁਹਾਡੇ ਤੇ ਕੋਈ ਕੇਸ ਵਗੈਰਾ ਹੈ ਜਾਂ ਫਿਰ ਨਹੀਂ। ਤਾਂ ਦੋਸਤੋ ਇਸ ਕੇਸ ਦੇ ਵਿੱਚ ਕੋਈ ਵੀ ਇਦਾਂ ਦਾ ਨਹੀਂ ਹੈ, ਤਾਂ ਆਪਾਂ ਇੱਥੇ ਨੋ ਨੋ ਕਰਦੇ ਜਾਵਾਂਗੇ। ਕੋਈ ਵੀ ਕ੍ਰਿਮੀਨਲ ਕੇਸ ਹੈ ਨਹੀਂ, ਕੋਈ ਵੀ ਆਪਾਂ ਇਹਦੇ ਵਿੱਚ ਲੀਗਲ ਕੰਮ ਨਹੀਂ ਕੀਤਾ, ਤੇ ਇਲੀਗਲ ਦੇ ਕੰਮ ਦੇ ਵਿੱਚ ਆਪਾਂ ਇੱਥੇ ਸਿੰਪਲੀ ਨੈਕਸਟ ਤੇ ਕਲਿੱਕ ਕਰ ਦਾਂਗੇ। ਉਸ ਤੋਂ ਬਾਅਦ ਦੋਸਤੋ ਸਿੰਪਲੀ ਤੁਸੀਂ ਦੇਖੋਗੇ ਤੁਹਾਡੇ ਸਾਹਮਣੇ ਤੁਹਾਡਾ ਪਾਸਪੋਰਟ ਜਿਹੜਾ ਕਿ ਅਪਲਾਈ ਹੋਇਆ ਹੈ, ਤੁਹਾਡਾ ਨਾਮ ਦਿਖੇਗਾ, ਤੁਹਾਡਾ ਸਾਰਾ ਡੇਟਾ ਦਿਖੇਗਾ, ਜੋ ਕਿ ਦੋਸਤੋ ਤੁਹਾਡਾ ਪਾਸਪੋਰਟ ਇਦਾਂ ਦਾ ਛਪ ਕੇ ਆਏਗਾ, ਤੁਹਾਨੂੰ ਇੱਥੇ ਦਿਖਾਇਆ ਜਾਵੇਗਾ। ਉਸ ਤੋਂ ਬਾਅਦ ਸਿੰਪਲੀ ਤੁਸੀਂ ਨੈਕਸਟ ਤੇ ਕਲਿੱਕ ਕਰ ਦੋਗੇ। ਉਸ ਤੋਂ ਬਾਅਦ ਤੁਹਾਡੇ ਸਾਹਮਣੇ ਨਵਾਂ ਇੰਟਰਫੇਸ ਆ ਜਾਏਗਾ। ਤੁਸੀਂ ਦੇਖੋਗੇ ਤੁਹਾਡੇ ਸਾਹਮਣੇ ਆ ਰਿਹਾ ਹੈ proof of birth. Proof of birth ਦੇ ਵਿੱਚ ਤੁਸੀਂ ਕੀ ਦੇਣਾ ਚਾਹੋਗੇ? ਇਸ ਦੇ ਵਿੱਚ ਤੁਹਾਡੇ ਕੋਲੋਂ ਤੁਹਾਡੇ ਕੋਲ ਡਾਕੂਮੈਂਟ ਪੁੱਛੇ ਗਏ ਹਨ, ਜਿਹੜੇ ਜਿਹੜੇ ਤੁਸੀਂ ਡਾਕੂਮੈਂਟ ਦੇਣਾ ਚਾਹੋਗੇ ਉਹ ਤੁਸੀਂ ਦੇ ਲੋਗੇ। ਪੈਨ ਕਾਰਡ, ਡਰਾਈਵਿੰਗ ਲਾਇਸੈਂਸ ਜਾਂ ਫਿਰ ਦੋਸਤੋ ਤੁਸੀਂ ਅਦਰ ਕੋਈ ਡਾਕੂਮੈਂਟ ਦੇਣਾ ਚਾਹੁੰਦੇ ਹੋ, ਉਹ ਤੁਸੀਂ ਇੱਥੋਂ ਸਿਲੈਕਟ ਕਰ ਲੋਗੇ। ਉਸ ਤੋਂ ਬਾਅਦ ਪ੍ਰੂਫ ਆਫ ਰੈਜ਼ੀਡੈਂਟ ਐਡਰੈਸ, ਇੱਥੇ ਤੁਸੀਂ ਆਧਾਰ ਕਾਰਡ ਵੀ ਚੂਜ਼ ਕਰ ਸਕਦੇ ਹੋ। ਉਸ ਤੋਂ ਬਾਅਦ ਸਿੰਪਲੀ ਦੋਸਤੋ ਤੁਸੀਂ ਇੱਥੇ I agree ਤੇ ਕਲਿੱਕ ਕਰੋਗੇ, ਪਲੇਸ ਤੁਸੀਂ ਇੱਥੇ ਲਿਖ ਲੋਗੇ। ਉਸ ਤੋਂ ਬਾਅਦ ਪ੍ਰੀਵਿਊ ਮਾਈ ਐਪਲੀਕੇਸ਼ਨ ਤੇ ਕਲਿੱਕ ਕਰ ਦੋਗੇ। ਜੇਕਰ ਦੋਸਤੋ ਤੁਹਾਡਾ ਸਾਰਾ ਡੇਟਾ ਸਹੀ ਹੈ ਤਾਂ ਸਬਮਿਟ ਫਾਰਮ ਤੇ ਤੁਸੀਂ ਸਿੰਪਲੀ ਕਲਿੱਕ ਕਰ ਦੋਗੇ। ਤੁਹਾਡਾ ਫਾਰਮ ਜੇਕਰ ਦੋਸਤੋ ਸਬਮਿਟ ਹੋ ਜਾਂਦਾ ਹੈ ਤਾਂ ਬਹੁਤ ਵਧੀਆ ਗੱਲ ਹੈ। ਕਈ ਵਾਰ ਦੋਸਤੋ ਪ੍ਰੋਬਲਮ ਆ ਜਾਂਦੀ ਹੈ। ਤਾਂ ਫਾਰਮ ਦੋਸਤੋ ਸਿੰਪਲੀ ਇੱਥੇ ਸਬਮਿਟ ਸਕਸੈਸਫੁਲ ਹੋ ਚੁੱਕਿਆ ਹੈ। ਹੁਣ ਦੋਸਤੋ ਆਪਾਂ ਪੇ ਐਂਡ ਸ਼ਡਿਊਲ ਤੇ ਕਲਿੱਕ ਕਰਾਂਗੇ, ਜਿਵੇਂ ਕਿ ਦੋਸਤੋ ਤੁਸੀਂ ਦੇਖ ਰਹੇ ਹੋ। ਇਸ ਤੋਂ ਬਾਅਦ ਦੋਸਤੋ ਆਪਣੇ ਸਾਹਮਣੇ ਆ ਰਿਹਾ ਹੈ ਪੇਮੈਂਟ ਮੈਥਡ ਆਪਸ਼ਨ। ਇੱਥੇ ਦੋਸਤੋ ਤੁਸੀਂ ਸਿੰਪਲੀ ਪੇਮੈਂਟ ਆਨਲਾਈਨ ਤੇ ਕਲਿੱਕ ਕਰੋਗੇ, ਨੈਕਸਟ ਨੈਕਸਟ ਤੇ ਸਿੰਪਲੀ ਤੁਸੀਂ ਕਲਿੱਕ ਕਰ ਦੋਗੇ। ਇਸ ਤੋਂ ਬਾਅਦ ਦੋਸਤੋ ਤੁਸੀਂ ਲੋਕੇਸ਼ਨ ਸਰਚ ਕਰੋਗੇ ਕਿ ਤੁਹਾਡਾ ਕਿਹੜਾ ਇੱਥੋਂ ਸੈਂਟਰ ਤੁਸੀਂ ਦੇਣਾ ਚਾਹੁੰਦੇ ਹੋ, ਉਹ ਤੁਸੀਂ ਇੱਥੋਂ ਸਿਲੈਕਟ ਕਰ ਲੋਗੇ। ਉਸ ਤੋਂ ਬਾਅਦ ਦੋਸਤੋ ਜਿਹੜਾ ਇਹ ਕੈਪਚਾ ਦਿਖਾਈ ਦੇ ਰਿਹਾ ਹੈ, ਇਹ ਕੈਪਚਾ ਫਿਲ ਕਰਕੇ ਨੈਕਸਟ ਤੇ ਸਿੰਪਲੀ ਕਲਿੱਕ ਕਰ ਦੋਗੇ। ਹੁਣ ਜਦੋਂ ਦੋਸਤੋ ਆਪਾਂ ਨੈਕਸਟ ਤੇ ਕਲਿੱਕ ਕਰਾਂਗੇ, ਤੁਸੀਂ ਦੇਖੋਗੇ ਤੁਹਾਡੇ ਸਾਹਮਣੇ ਫੀਸ ਦੀ ਆਪਸ਼ਨ ਆ ਰਹੀ ਹੈ ਤੇ ਇੱਥੇ ਅਪਾਇੰਟਮੈਂਟ ਜਿਹੜੀ ਕਿ ਦੋਸਤੋ ਆਪਾਂ ਇੱਥੇ ਸਿਲੈਕਟ ਕਰਾਂਗੇ। ਇੱਥੇ ਦੋਸਤੋ ਆਪਾਂ ਕਲਿੱਕ ਕਰਾਂਗੇ। ਇੱਥੇ ਦੋਸਤੋ ਤੁਹਾਡੇ ਸਾਹਮਣੇ ਅਪਾਇੰਟਮੈਂਟ ਸ਼ੋ ਹੋ ਜਾਣਗੀਆਂ। ਜੋ ਜੋ ਆਪਾਂ ਨੂੰ ਇੱਥੇ ਗ੍ਰੀਨ ਕਲਰ ਦੇ ਵਿੱਚ ਦਿਖਾਈ ਦੇ ਰਹੀਆਂ ਹਨ, ਉਹ ਆਪਾਂ ਇੱਥੇ ਅਪਾਇੰਟਮੈਂਟ ਨੂੰ ਕਲਿੱਕ ਕਰ ਲਾਂਗੇ। ਉਸ ਤੋਂ ਬਾਅਦ ਦੋਸਤੋ ਆਪਣੀ ਅਪਾਇੰਟਮੈਂਟ ਹੋ ਜਾਏਗੀ ਤੇ ਇੱਥੇ ਦੋਸਤੋ ਪੇ ਐਂਡ ਬੁੱਕ ਅਪਾਇੰਟਮੈਂਟ ਤੇ ਆਪਾਂ ਕਲਿੱਕ ਕਰ ਦਾਂਗੇ। ਉਸ ਤੋਂ ਬਾਅਦ ਜਦੋਂ ਦੋਸਤੋ ਆਪਾਂ ਕਲਿੱਕ ਕਰਾਂਗੇ, ਆਈ ਅੰਡਰਟੇਕਿੰਗ ਤੇ ਇੱਥੇ ਕਲਿੱਕ ਕਰਾਂਗੇ। ਉਸ ਤੋਂ ਬਾਅਦ ਦੋਸਤੋ ਸਿੰਪਲੀ ਤੁਹਾਡੇ ਸਾਹਮਣੇ ਪੇਮੈਂਟ ਦਾ ਪ੍ਰੋਸੈਸ ਓਪਨ ਹੋ ਜਾਏਗਾ, ਜਿਵੇਂ ਕਿ ਦੋਸਤੋ ਤੁਸੀਂ ਇੱਥੇ ਦੇਖ ਰਹੇ ਹੋ। ਉਸ ਤੋਂ ਬਾਅਦ ਦੋਸਤੋ ਜਿਹੜਾ ਵੀ ਤੁਹਾਨੂੰ ਮੈਥਡ ਸਹੀ ਲੱਗਦਾ ਹੈ, ਉਸ ਤੇ ਤੁਸੀਂ ਪੇਮੈਂਟ ਕਰ ਲੋਗੇ। Net banking, other net banking, State Bank, debit card, other debit card ਜਾਂ ਫਿਰ ਦੋਸਤੋ ਯੂਪੀਆਈ। ਯੂਪੀਆਈ ਤੇ ਆਪਾਂ ਕਲਿੱਕ ਕਰਾਂਗੇ। ਸਿੰਪਲੀ ਦੋਸਤੋ ਇੱਥੇ ਤੁਹਾਡੇ ਸਾਹਮਣੇ ਯੂਪੀਆਈ ਆ ਜਾਏਗਾ। ਉਸ ਤੋਂ ਬਾਅਦ ਜੇਕਰ ਦੋਸਤੋ ਕਿਊ ਆਰ ਸਕੈਨ ਕਰਨਾ ਚਾਹੁੰਦੇ ਹੋ ਤਾਂ ਕਿਊ ਆਰ ਤੇ ਸਿੰਪਲੀ ਕਲਿੱਕ ਕਰਕੇ ਦੋਸਤੋ ਤੁਸੀਂ ਆਪਣੀ ਫੀਸ ਨੂੰ ਇੱਥੇ ਫਿਲਅਪ ਕਰ ਲੋਗੇ।
ਹੁਣ ਜਦੋਂ ਦੋਸਤੋ ਪੇਮੈਂਟ ਤੁਸੀਂ ਕਰੋਗੇ, ਸਕਸੈਸਫੁਲ ਹੋ ਜਾਏਗਾ। ਪ੍ਰਿੰਟ ਐਕਨੋਲਜਮੈਂਟ ਤੇ ਜਾ ਕੇ ਤੁਸੀਂ ਆਪਣੀ ਐਕਨੋਲਜਮੈਂਟ ਸਲਿੱਪ ਨੂੰ ਡਾਊਨਲੋਡ ਕਰ ਲਓਗੇ। ਇੱਦਾਂ ਦੋਸਤੋ ਤੁਹਾਡੇ ਸਾਹਮਣੇ ਇਹ ਪ੍ਰਿੰਟ ਹੋ ਜਾਏਗਾ। ਇਸ ਪ੍ਰਿੰਟ ਆਊਟ ਨੂੰ ਵੀ ਦੋਸਤੋ ਤੁਸੀਂ ਨਾਲ ਲੈ ਕੇ ਜਾਓਗੇ। ਜੋ ਜੋ ਆਪਾਂ ਡਾਕੂਮੈਂਟ ਸਿਲੈਕਟ ਕੀਤੇ ਹਨ, ਉਹ ਵੀ ਡਾਕੂਮੈਂਟ ਨਾਲ ਲੈ ਕੇ ਜਾਵਾਂਗੇ। ਜਿਹੜਾ ਦੋਸਤੋ ਤੁਸੀਂ ਦਫ਼ਤਰ ਇੱਥੇ ਚੂਜ਼ ਕੀਤਾ ਹੈ, ਇਸ ਦਫ਼ਤਰ ਦੇ ਵਿੱਚ ਜਾਣ ਲਈ ਤੁਹਾਨੂੰ ਜਿਹੜੀ ਡੇਟ ਇੱਥੇ ਦਿੱਤੀ ਗਈ ਹੈ, ਉਸ ਡੇਟ ਮੁਤਾਬਿਕ ਦੋਸਤੋ ਤੁਹਾਨੂੰ ਇੱਥੇ ਰਿਪੋਰਟਿੰਗ ਟਾਈਮ ਦਿੱਤਾ ਹੋਇਆ ਹੈ ਕਿ ਐਨੇ ਟਾਈਮ ਨੂੰ ਤੁਸੀਂ ਜਾਣਾ ਪਵੇਗਾ ਐਨੀ ਤਰੀਕ ਦੇ ਵਿੱਚ। ਤਾਂ ਇੱਦਾਂ ਦੋਸਤੋ ਤੁਸੀਂ ਆਪਣੇ ਪਾਸਪੋਰਟ ਨੂੰ ਅਪਲਾਈ ਕਰ ਲੋਗੇ। ਜੋ ਡਾਕੂਮੈਂਟ ਆਪਾਂ ਸਿਲੈਕਟ ਕੀਤੇ ਹਨ, ਦੋ ਡਾਕੂਮੈਂਟ ਤੁਸੀਂ ਉਹ ਲੈ ਕੇ ਉੱਥੇ ਚਲੇ ਜਾਓਗੇ। ਜੇਕਰ ਦੋਸਤੋ ਤੁਹਾਨੂੰ passport apply ਕਰਨ ਲੱਗੇ ਕੋਈ ਵੀ ਪ੍ਰੋਬਲਮ ਆਉਂਦੀ ਹੈ, ਤੁਸੀਂ ਮੇਰੇ ਨਾਲ ਡਿਸਕਸ ਕਰ ਸਕਦੇ ਹੋ। ਅੱਜ ਦੀ ਇਸ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੇ ਤਾਂ ਲਾਈਕ ਜ਼ਰੂਰ ਕਰਕੇ ਜਾਣਾ। ਅਗਲੀ ਵੀਡੀਓ ਦੇ ਵਿੱਚ ਆਪਾਂ ਫਿਰ ਹਾਜ਼ਰ ਹੋਵਾਂਗੇ। ਜੈ ਹਿੰਦ ਦੋਸਤੋ।